ਸੋਰਠਿ ਮਾਲਾ ਪੰਜਵਾ ਪ੍ਰਭ ਕੇ ਸ਼ਰਨ ਸਗਲ ਪੈ ਲਾਥੇ ਦੁਖ ਬਿਨਸੈ ਸੁਖ ਪਾਇਆ ਦਿਆਲ ਹੋਆ ਪਰਮ ਬ੍ਰਹਮ ਸੁਆਮੀ ਪੂਰਾ ਸਤਗੁਰੁ ਆਤਿਆ ਪ੍ਰਭ ਜੀਓ ਤੂੰ ਮੇਰੋ ਸਹਬਾ ਦਾਤਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਗੁਣ ਗਾਓ ਰੰਗ ਰਾਤਾ ਰਹਾ ਓ ਸਾਧਗੁਰ ਨਾਮ ਨੇ ਦਾਨ ਦੜਾਇਆ ਚਿੰਤਾ ਸਗਲ ਬਿਨਾ ਸੀ ਕਰ ਕਿਰਪਾ ਆਪਣੋ ਕਰ ਲੀਨਾ ਮਨ ਵਸਿਆ ਅਬ ਨਾਸੀ ਵਾ ਕੋ ਬਿਗਨ ਨ ਕੋ ਲਗ ਜੋ ਸਤਗੁਰ ਆਪਣੇ ਰਾਖੇ ਚਰਨ ਕਮਲੰ ਬਸਰ ਹਦਯ ਅੰਤਰ ਅਮਰਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜੇਨ ਮੰਨ ਕੇ ਇਸਿ ਅਪਜਾਈ ਨਾਨਕ ਦਾਸ ਤਾਂ ਕਹਿ ਬਲਹਾਰੇ ਜੇਨ ਪੂਰਨ ਪੈਜ ਰਖਾਈ ਕਰ ਸੇਵਾ ਸੇਵਕ ਪ੍ਰਭ ਆਪਣੇ ਜੇਨ ਮੰਨ ਕੇ ਇਸਿ ਅਪਜਾਈ ਨਾਨਕ ਦਾਸ ਤਾਂ ਕਹਿ ਬਲਹਾਰੇ ਜਨ ਪੂਰਨ ਪੈਜ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ